ਤੇ ਨੌਜਵਾਨਾਂ ਦੇ ਸੱਟਾਂ ਮਾਰੀਆਂ, ਬਜ਼ੁਰਗਾਂ ਦੇ ਮਾਰੀਆਂ, ਉਸ ਬੀਬੀ ਨੂੰ ਕੁੱਟ ਕੇ ਉਹ ਗੁਰਦੁਆਰੇ ਚੋਂ ਕੱਢ ਕੇ ਲੈ ਗਏ।
ਜੀ।
ਬੇਅਬਦੀਆਂ ਹੋ ਰਹੀਆਂ, ਇਹਦੇ ਵਿੱਚ ਬੇਅਬਦੀਆਂ ਤਾਂ ਹੋ ਰਹੀਆਂ ਵੀ ਅਸੀਂ ਵੋਟਾਂ ਨੂੰ ਮੁੱਖ ਰੱਖਿਆ ਹੋਇਆ ਵੀ ਜੇ ਅਸੀਂ ਸੱਚ ਬੋਲਿਆ ਨਾ ਤੇ ਸਾਡੀ ਜਿਹੜੀ ਵੋਟ ਹੈ ਉਹ ਟੁੱਟ ਜੂਗੀ, ਸਾਨੂੰ ਕੱਲ੍ਹ ਨੂੰ ਇਹ ਵੋਟ ਨਹੀਂ ਮਿਲਣੀ। ਗੁਰਦੁਆਰੇ ਤੇ ਮਸੀਤਾਂ ਇਹ ਨਹੁੰਆਂ ਦੇ ਨਸੂਰ ਬਣ ਗਏ ਆ ਤੇ ਹੁਣ ਇਹ ਇਹਨਾਂ ਨੂੰ ਖੇਡ ਦਿਆਂਗੇ ਵੀ ਨਾ ਅਕਾਲੀ ਦਲ, ਨਾ ਅਕਾਲ ਤਖਤ ਤੋਂ ਤੇ ਨਾ ਨਿਹੰਗ ਸਿੰਘ ਜਥੇਬੰਦੀਆਂ ਨੇ ਉਹਨਾਂ ਗਰੀਬਾਂ ਦਾ ਕੋਈ ਸਾਥ ਦਿੱਤਾ, ਉਹਨਾਂ ਦੀ ਕੋਈ ਬਾਂਹ ਨਾ ਫੜੀ। ਉੱਥੇ ਜਾ ਕੇ ਤੁਸੀਂ ਉਹਨਾਂ ਨੂੰ ਧਮਕੀਆਂ ਦਿੰਦੇ ਐ ਤੇ ਉਹ ਬੀਬੀ ਦੀ ਤੁਸੀਂ ਸਾਰ ਕਿਉਂ ਨਾ ਲਈ?
ਸਹੀ। ਹੂੰ।
ਗੁਰਦੁਆਰਾ ਰਾਮਸਰ ਗੁਰੂ ਗ੍ਰੰਥ ਸਾਹਿਬ ਦੇ 40 ਦੇ ਨੇੜੇ ਸਰੂਪ ਅਗਨ ਭੇਟ ਹੋਏ ਸੀ, ਉਹਨਾਂ ਨੂੰ ਤੁਸੀਂ ਲੁਕੋ ਲਿਆ।
ਜੀ।
ਵੀ ਇਹਦੇ ਵਿੱਚ ਉਸ ਵੇਲੇ ਜਿਹੜਾ ਜੋਗੀ ਹੈ ਮੁੱਖ ਮੰਤਰੀ ਯੂਪੀ ਦਾ, ਉਹਨੇ ਤਾੜੀਆਂ ਮਾਰ ਕਰ।
ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ, ਮੈਂ ਨਿਸ਼ਾਨ ਸਿੰਘ, ਦਰਸ਼ਕਾਂ ਦਾ ਤਹਿ ਦਿਲੋਂ ਸਵਾਗਤ ਹੈ। ਸੋ ਪੰਜਾਬ ਦੇ ਮੁੱਦਿਆਂ ਤੇ ਹਰ ਰੋਜ਼ ਨਵੀਂ ਅਪਡੇਟ ਲੈ ਕੇ ਹਾਜ਼ਰ ਹੁੰਦੇ ਹਾਂ। ਸੋ ਅੱਜ ਸ਼ੁਰੂ 'ਚ ਗੱਲ ਕਰਾਂਗੇ ਜੰਮੂ ਕਸ਼ਮੀਰ 'ਚ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜ ਸਰੂਪਾਂ ਨੂੰ ਅੱਗ ਲਾਉਣਾ। ਦੂਜੀ ਗੱਲ ਕਰਾਂਗੇ ਰਾਜਸਥਾਨ ਜ਼ਿਲ੍ਹਾ ਮਹਿਤਾਬਗੜ੍ਹ ਗੋਲੂਵਾਲਾ ਗੁਰਦੁਆਰਾ ਸਾਹਿਬ 'ਚ ਜੋ ਗੁੰਡਿਆਂ ਵੱਲੋਂ ਹਮਲਾ ਕੀਤਾ ਗਿਆ ਸੀ, ਜਿਸ 'ਚ ਇੱਕ ਨੌਜਵਾਨ ਤੇ ਬਜ਼ੁਰਗ ਨੂੰ ਗੰਭੀਰ ਸੱਟਾਂ ਲੱਗੀਆਂ ਸੀ। ਸੋ ਦੋਸਤੋ, ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਲਿਖੋ। ਸੋ ਮੇਰੇ ਨਾਲ ਵਿਚਾਰ ਚਰਚਾ ਲਈ ਜੁੜੇ ਨੇ ਸਿੱਖ ਚਿੰਤਕ ਨਿਹੰਗ ਬਾਬਾ ਹਮੀਰ ਸਿੰਘ ਮੁਕਤਸਰ। ਸੋ ਬਾਬਾ ਹਮੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਨਿਸ਼ਾਨ ਸਿੰਘ ਜੀ,
ਬਾਬਾ ਹਮੀਰ ਸਿੰਘ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਸਵਾਗਤ ਹੈ।
ਆਪ ਜੀ ਦਾ ਜੀ ਫੋਨ ਕਰਨ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਬਾਬਾ ਹਮੀਰ ਸਿੰਘ ਜੀ, ਸਵਾਲ ਪਹਿਲਾ ਹੈਗਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਜਿਹੜੀਆਂ ਲਗਾਤਾਰ ਜਾਰੀ ਹੈਗੀਆਂ ਨੇ ਪਿਛਲੇ ਸਮੇਂ ਤੋਂ ਲੈ ਕੇ ਅੱਜ ਤੱਕ, ਸੋ ਕੋਈ ਵੱਡਾ ਸਟੈਂਡ ਨਾ ਤਾਂ ਕੋਈ ਸਰਕਾਰ ਨੇ ਲਿਆ ਤੇ ਨਾ ਕੋਈ SGPC ਦੇ ਵੱਲੋਂ ਲਿਆ ਗਿਆ। ਸੋ ਜੰਮੂ ਕਸ਼ਮੀਰ 'ਚ ਦੋਸ਼ੀ ਵੱਲੋਂ ਪੰਜ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਨੂੰ ਅੱਗ ਲਾਈ ਗਈ। ਸੋ ਤੁਸੀਂ ਇਹ ਘਟਨਾਵਾਂ ਤੇ ਕੀ ਕਹੋਗੇ?
ਵੇਖੋ ਜੀ, ਇਹ ਤੁਹਾਡਾ ਬਹੁਤ ਵੱਡਾ ਸਵਾਲ ਹੈ ਤੇ ਬਹੁਤ ਹੀ ਵੱਡਾ ਮਸਲਾ ਇਹ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਇੱਕ ਸਾਂਝੀ ਵਾਲਤਾ ਦਾ ਪ੍ਰਤੀਕ ਆ ਸਾਰੀ ਦੁਨੀਆ ਦਾ ਹੈ,
ਜੀ। ਹਾਂਜੀ।
ਸਾਰੀ ਮਨੁੱਖਤਾ ਦੇ ਸਾਂਝੇ ਗੁਰੂ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ।
ਹਾਂਜੀ।
ਇਹਦੇ ਵਿੱਚ ਜਿਹੜੀਆਂ ਬੇਅਬਦੀਆਂ ਹੋ ਰਹੀਆਂ, ਇਹਦੇ ਵਿੱਚ ਬੇਅਬਦੀਆਂ ਤਾਂ ਹੋ ਰਹੀਆਂ ਵੀ ਅਸੀਂ ਵੋਟਾਂ ਨੂੰ ਮੁੱਖ ਰੱਖਿਆ ਹੋਇਆ ਵੀ ਜੇ ਅਸੀਂ ਸੱਚ ਬੋਲਿਆ ਨਾ ਤੇ ਸਾਡੀ ਜਿਹੜੀ ਵੋਟ ਹੈ ਉਹ ਟੁੱਟ ਜੂਗੀ।
ਸਾਨੂੰ ਕੱਲ੍ਹ ਨੂੰ ਇਹ ਵੋਟ ਨਹੀਂ ਮਿਲਣੀ।
ਹਾਂਜੀ।
ਵੀ ਜਿਵੇਂ ਸਰਸੇ ਵਾਲਿਆਂ ਨੇ 1 ਤਰੀਕ ਨੂੰ ਪਿੰਡ ਜਵਾਹਰ ਸਿੰਘ ਵਾਲੇ ਤੋਂ ਮਹਾਰਾਜ ਦਾ ਸਰੂਪ ਚੱਕ ਕੇ ਔਰ ਲਿਖ ਲਿਖ ਕੇ ਕੰਧਾਂ ਤੇ ਲਾਤਾ ਵੀ ਅਸੀਂ ਤੁਹਾਡਾ ਗੁਰੂ ਚੱਕ ਲਿਆ, ਹੁਣ ਅਸੀਂ ਇਹਦੀ ਬੇਅਦਬੀ ਕਰਾਂਗੇ।
ਜੀ
ਉਹ ਸਾਰੀਆਂ ਵੀਡੀਓ ਤੁਸੀਂ 15 ਤੋਂ ਅੱਜ ਤੀਕ ਵੇਖ ਰਹੇ ਆ। ਤੇ ਸਾਡਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੀ ਵੀ 15 ਸਾਲ ਉਹ ਮੁੱਕਰਦਾ ਰਿਹਾ ਤੇ ਸਾਨੂੰ ਪਤਾ ਕੋਈ ਨਹੀਂ, ਅਕਾਲ ਤਖਤ ਤੇ ਜਾ ਕੇ ਇੱਕ ਇੱਕ ਗੱਲ ਮੰਨ ਗਿਆ ਵੀ ਸਾਡੇ ਸਾਰੇ ਗੁਨਾਹ ਹੈ, ਸਾਨੂੰ ਪਤਾ ਹੋਣ ਦੇ ਬਾਵਜੂਦ ਵੀ ਅਸੀਂ ਉਹ ਬੰਦੇ ਨਹੀਂ ਫੜੇ।
ਜੀ। ਹੂੰ ਹੂੰ
ਵੀ ਜੇਕਰ ਅਸੀਂ ਬੰਦੇ ਫੜਾਂਗੇ, ਉਹ ਬੰਦੇ ਅੱਗੇ ਆਉਣਗੇ ਤੇ ਸਾਡੀਆਂ ਵੋਟਾਂ ਖਰਾਬ ਹੋਣਗੀਆਂ।
ਹੂੰ
ਐਵੇਂ ਹੁਣ ਮਸਲਾ ਸੀਗਾ ਜਦੋਂ ਪਿੱਛੇ ਰਾਜਸਥਾਨ ਦੀਆਂ ਵੋਟਾਂ ਪਈਆਂ ਨਾ, ਤੇ ਬੀਜੇਪੀ ਵਾਲਿਆਂ ਨੇ ਕਿਹਾ ਸੀ ਜਿਹੜੇ ਗੁਰਦੁਆਰੇ ਤੇ ਮਸੀਤਾਂ ਇਹ ਨਵਾਂ ਦੇ ਨਸੂਰ ਬਣ ਗਏ ਆ ਤੇ ਹੁਣ ਇਹ ਇਹਨਾਂ ਨੂੰ ਖੇੜ ਦਿਆਂਗੇ।
ਜੀ।
ਵੀ ਇਹਦੇ ਵਿੱਚ ਉਸ ਵੇਲੇ ਜਿਹੜਾ ਜੋਗੀ ਹੈ ਮੁੱਖ ਮੰਤਰੀ ਯੂਪੀ ਦਾ, ਉਹਨੇ ਤਾੜੀਆਂ ਮਾਰੀਆਂ, ਨਾਲ ਉਹਨੇ ਇਹ ਸਹਿਮਤੀ ਪ੍ਰਗਟਾਈ ਤਾੜੀਆਂ ਮਾਰ ਕੇ ਵੀ ਅਸੀਂ ਹੁਣ ਗੁਰਦੁਆਰੇ ਤੇ ਕਬਜ਼ੇ ਕਰਾਂਗੇ ਤੇ ਅਸੀਂ ਇਹਨਾਂ ਨੂੰ ਢਾਵਾਂਗੇ।
ਜੀ।
ਉਸਦੇ ਪਿੱਛੋਂ ਜਦੋਂ ਵਿਰੋਧ ਕੀਤਾ ਤੇ ਕੁਛ ਉਹਨਾਂ ਨੇ ਵੋਟਾਂ ਦਾ ਸਮਾਂ ਵੇਖ ਕੇ ਮਾਫੀਆਂ ਮੰਗ ਕੇ ਤੇ ਟਾਈਮ ਉਹੀ ਲੰਘਾ ਲਿਆ, ਤੇ ਪਰ ਅੰਦਰੋਂ ਜਿਹੜੀ ਰੜਕ ਸੀ ਉਹ ਰੜਕ ਉਹਨਾਂ ਨੇ ਉੱਥੇ ਹੀ ਰੱਖੀ।
ਜੀ।
ਫਿਰ ਉਹਨਾਂ ਨੇ ਜਿਹੜਾ ਗੋਲੂ ਕੇ ਮੋੜ ਦੇ ਉੱਤੇ ਗੁਰਦੁਆਰਾ ਹੈ, ਜਦੋਂ ਮੱਸੇ ਰੰਗੜ ਦਾ ਸਿਰ ਵੱਢ ਕੇ ਸਿੰਘ ਲਗਾਏ ਨਿਹੰਗ ਸਿੰਘ ਦੋ, ਉੱਥੇ ਰੁਕੇ ਤੇ ਉਹ ਗੁਰਦੁਆਰੇ ਦਾ ਨਾਂ ਤਾਂ ਹੀ ਮਤਾਬ ਸਿੰਘ।
ਹੂੰ ਗੁਰਦੁਆਰਾ ਸਾਹਿਬ ਹੈਗਾ, ਗੁਰਦੁਆਰੇ ਦਾ ਨਾਂ ਹੈਗਾ ਗੋਲੂ ਵਾਲਾ ਤੇ ਜ਼ਿਲ੍ਹਾ ਪੈਂਦਾ ਮਹਿਤਾਬਗੜ੍ਹ।
ਹਾਂਜੀ ਹਾਂਜੀ,
ਜ਼ਿਲ੍ਹਾ ਮਹਿਤਾਬਗੜ੍ਹ, ਗੁਰਦੁਆਰਾ ਗੋਲੂ ਵਾਲਾ।
ਚਲੋ ਐਵੇਂ ਕਹਿ ਲਓ ਵੀ ਜਦੋਂ ਉਸ ਵੇਲੇ ਉਹਨਾਂ ਨੇ ਬੜੇ ਇਹ ਯੋਜਨਾ ਦੇ ਨਾਲ ਵੀ ਬਹਾਨਾ ਬਣਾਇਆ ਵੀ ਅਸੀਂ ਗਰਾਹੀ ਕਰਨੀ ਹੈ ਤੇ ਸਾਨੂੰ ਤੁਸੀਂ ਜਿਹੜੀਆਂ ਰਸੀਦਾਂ ਦਿਓ ਜਿਹੜੇ ਪਾਣੀ ਆਇਆ ਪੰਜਾਬ 'ਚ।
ਹਾਂਜੀ ਜੀ।
ਤੇ ਜਿਹੜੀ ਬੀਬੀ ਸੀ ਉਹਨੇ ਵਿਰੋਧ ਕੀਤਾ ਵੀ ਇਹ ਬੰਦੇ ਬੀਜੇਪੀ ਦੇ ਤੇ ਆਰਐਸਐਸ ਦੇ, ਤੇ ਉਹਨਾਂ ਨੇ ਉਹ ਜਵਾਬ ਦੇਤਾ ਰਸੀਦਾਂ ਦੇਣ।
ਹਾਂਜੀ, ਉਹ ਬੀਬੀ ਦਾ ਨਾਮ ਸੀਗਾ ਹਰਮੀਤ ਕੌਰ, ਜਿਹੜੀ ਸੇਵਾ ਕਰਦੀ ਸੀ ਉਹ ਗੁਰਦੁਆਰਾ ਸਾਹਿਬ ਦੇ ਅੰਦਰ।
ਹਾਂਜੀ ਹਾਂਜੀ।
ਜੀ।
ਉਹਨਾਂ ਨੇ ਜਿਸ ਵੇਲੇ ਇਹ ਗੱਲ ਹੋਈ ਕਿ ਉਹਨਾਂ ਨੇ ਮੀਟਿੰਗਾਂ ਸ਼ੁਰੂ ਕਰਤੀਆਂ ਗੁਰਦੁਆਰੇ ਦੇ ਉੱਤੇ ਕਬਜ਼ਾ ਕਰਨ ਦੀਆਂ, ਤੇ ਉਸ ਬੀਬੀ ਨੇ ਫਿਰ ਈਮੇਲ ਹਾਈ ਕੋਰਟ ਪੰਜਾਬ ਜਿਹੜਾ ਰਾਜਸਥਾਨ ਦਾ ਸੀਗਾ ਡੀਜੀਪੀ ਉਹਨੂੰ, ਮਨੁੱਖੀ ਅਧਿਕਾਰ ਨੂੰ, ਅਕਾਲ ਤਖਤ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ, ਸਾਰੀਆਂ ਨੂੰ ਉਹਨਾਂ ਨੇ ਆਪਣੀ ਅਪੀਲ ਕੀਤੀ ਵੀ ਸਾਨੂੰ ਬਹੁਤ ਵੱਡਾ ਖਤਰਾ, ਸਾਡੇ ਤੇ ਹਮਲਾ ਹੋ ਸਕਦਾ।
ਜੀ। ਜੀ। ਹੂੰ
ਵੀ ਨਾ ਅਕਾਲੀ ਦਲ, ਨਾ ਅਕਾਲ ਤਖਤ ਤੋਂ ਤੇ ਨਾ ਨਿਹੰਗ ਸਿੰਘ ਜਥੇਬੰਦੀਆਂ ਨੇ ਉਹਨਾਂ ਗਰੀਬਾਂ ਦਾ ਕੋਈ ਸਾਥ ਦਿੱਤਾ, ਉਹਨਾਂ ਦੀ ਕੋਈ ਬਾਂਹ ਨਾ ਫੜੀ।
ਜੀ।
ਤੇ ਜਿਹਦਾ ਰਿਜ਼ਲਟ ਹੋਇਆ ਵੀ ਉਹਨਾਂ ਨੇ 3 ਵਜੇ ਆ ਕੇ ਹਮਲਾ ਕੀਤਾ, ਜਿਹਦੇ ਵਿੱਚ ਨੌਜਵਾਨਾਂ ਦੇ ਸੱਟਾਂ ਮਾਰੀਆਂ, ਬਜ਼ੁਰਗਾਂ ਦੇ ਮਾਰੀਆਂ, ਉਸ ਬੀਬੀ ਨੂੰ ਕੁੱਟ ਕੇ ਉਹ ਗੁਰਦੁਆਰੇ ਚੋਂ ਕੱਢ ਕੇ ਲੈ ਗਏ।
ਜੀ। ਹੂੰ।
ਇਹੋ ਹੀ ਇਹ ਨਤੀਜਾ ਹੈ ਜਿਹੜਾ ਉੱਥੇ ਆਪਣਾ ਜੰਮੂ ਕਸ਼ਮੀਰ 'ਚ ਹੋਇਆ।
ਜੀ।
ਉੱਥੇ ਜਦੋਂ ਜਿਸ ਵੇਲੇ ਇਹ ਪੰਜ ਸਰੂਪ ਮਹਾਰਾਜ ਦੇ ਅਗਨ ਭੇਟ ਉਹ ਦੁਸ਼ਟ ਨੇ ਕਰਤੇ, ਸਿੰਘਾਂ ਦੇ ਬਹੁਤ ਸ਼ਾਬਾਸ਼ੇ ਹੈ। ਸਿੰਘਾਂ ਨੇ ਸੂਰਮੇ ਵਾਲਾ ਕੰਮ ਕੀਤਾ ਵੀ ਲਿਆ ਕੇ ਬੁਲਡੋਜ਼ਰ ਤੇ ਉਹਦਾ ਜਿਹੜਾ ਘਰ ਸੀ ਉਹ ਐਨ ਮਿੱਟੀ 'ਚ ਮਿਲਾਤਾ, ਜੋ ਸਿੱਖਾਂ ਦੀ ਪਰੰਪਰਾ ਵਾ ਪਹਿਲਾਂ ਤੋਂ ਲਾ ਕੇ ਚੱਲੀ ਆਉਂਦੀ ਹੈ।
ਹੂੰ। ਜੀ ਜੀ।
ਉਸ ਤੋਂ ਪਿੱਛੋਂ ਜਿਹੜਾ ਸਾਡਾ ਅਕਾਲ ਤਖਤ ਦਾ ਜਥੇਦਾਰ ਬਾਦਲ ਕਾ ਬਣਾਇਆ ਹੋਇਆ ਹੈ, ਗੜਗੱਜ ਉੱਥੇ ਜਾ ਕੇ ਸਾਰੀ ਸਥਿਤੀ ਦਾ ਜਾਇਜ਼ਾ ਲੈ ਕੇ ਤੇ ਜਿਹੜੀ ਸ਼੍ਰੋਮਣੀ ਕਮੇਟੀ ਦੇ ਉੱਥੋਂ ਦੇ ਮੈਂਬਰ ਹੈ ਗੁਰਦੁਆਰੇ ਦੇ, ਉਹਨਾਂ ਨੂੰ ਉਹ ਖੜੇ ਕਰ ਲੈਂਦਾ ਹੈ।
ਜੀ। ਜੀ।
ਉਹਨਾਂ ਨੂੰ ਕਹਿੰਦਾ ਵੀ ਤੁਸੀਂ 5 ਕਰੋੜ ਗੁਰਦੁਆਰੇ ਤੇ ਲਾਤਾ ਤੇ ਤੁਸੀਂ ਆਪਣਾ 30,000 ਬੰਦਿਆਂ ਤੇ ਨਹੀਂ ਲਾ ਸਕੇ, ਜਦੋਂ ਤੁਹਾਨੂੰ ਪਤਾ ਸੀਗਾ ਵੀ ਉਸ ਬੰਦੇ ਦੀ ਨਿੱਜਤ ਮਾੜੀ ਹੈ, ਵੀ ਇਹ ਤੇ ਹਮਲਾ ਉਹ ਕਰ ਸਕਦਾ, ਨੁਕਸਾਨ ਪਹੁੰਚਾ ਸਕਦਾ, ਵੀ ਤੁਸੀਂ ਤੁਹਾਡੇ ਪ੍ਰਬੰਧ ਮਾੜੇ ਹੈ।
ਹੂੰ। ਹੂੰ।
ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ, ਉਹਨਾਂ ਨੂੰ ਇਹ ਵੀ ਕਿਹਾ ਵੀ ਤੁਸੀਂ ਸਾਰੀ ਉਮਰ ਗੁਰਦੁਆਰੇ ਦੇ ਪ੍ਰਧਾਨ ਨਹੀਂ ਬਣ ਸਕਦੇ, ਤੁਸੀਂ ਓਨਾ ਚਿਰ ਇੱਥੇ ਜੋੜੇ ਝਾੜੋ।
ਹੂੰ।
ਪਹਿਲੀ ਗੱਲ ਤਾਂ ਵੀ ਪੰਜਾਂ ਅਕਾਲ ਤਖਤਾਂ ਦਾ ਸਿੰਘ ਸਾਹਿਬਾਨ ਬਹਿੰਦੇ ਹੁੰਦੇ ਆ, ਉਹ ਗੁਰਮਤਾ ਕਰਕੇ ਸਜ਼ਾ ਲਾਉਂਦੇ ਆ ਜਿਹਦਾ ਗੁਨਾਹ ਹੋਵੇ।
ਜੀ।
ਉੱਥੇ ਆਪਣੇ ਆਪ ਇਕੱਲਾ ਹੀ ਉਹਨਾਂ ਨੂੰ ਸਜ਼ਾ ਦੇ ਰਿਹਾ ਤੇ ਉਹਨਾਂ ਨੂੰ ਉਹ ਦੋਸ਼ੀ ਕਰਾਰ ਦੇ ਰਿਹਾ। ਵੈਸੇ ਦੋਸ਼ੀ ਉਹ ਹੈਗੇ ਵੀ ਹੈ।
ਹੂੰ।
ਜੇਕਰ ਉਹ ਦੋਸ਼ੀ ਹੈ, ਉਹਨਾਂ ਨੂੰ ਕਹਿ ਰਿਹਾ ਵੀ ਤੁਸੀਂ ਪ੍ਰਬੰਧ ਨਹੀਂ ਕੀਤੇ,
ਹੂੰ।
ਤੁਹਾਨੂੰ ਪਤਾ ਸੀ, ਤੇ ਜਦੋਂ ਤੁਹਾਨੂੰ ਗੋਲੂ ਕਲੇ ਮੋੜ ਦੇ ਤੇ ਜਿਹੜਾ ਗੁਰਦੁਆਰਾ ਮਤਾਬ ਸਿੰਘ ਗੁਰਦੁਆਰਾ ਹੈ, ਉਹ ਬੀਬੀ ਕਲਾ ਕਲਾ ਕੇ ਕਹਿ ਰਹੀ ਸੀ,
ਮਹਿਤਾਬਗੜ੍ਹ ਵਾਲਾ, ਰਾਜਸਥਾਨ ਵਾਲਾ।
ਮਤਾਬਗੜ੍ਹ ਵਾਲਾ ਰਾਜਸਥਾਨ ਵਾਲਾ, ਵੀ ਮੇਰੇ ਤੇ ਹਮਲਾ ਹੋ ਸਕਦਾ, ਸਾਡੇ ਗੁਰਦੁਆਰੇ ਦੇ ਉੱਤੇ ਅਟੈਕ ਹੋ ਸਕਦਾ। ਤੁਹਾਨੂੰ ਉਹਨੇ ਇਹ ਮੀਲਾਂ ਵੀ ਪਾਈਆਂ, ਤੁਹਾਨੂੰ ਉਹਨੇ ਸਭ ਕੁਝ ਭੇਜਿਆ, ਤੇ ਤੁਸੀਂ ਉੱਥੇ ਕਿਉਂ ਨਾ ਦੂਜਾ ਪਹੁੰਚੇ?
ਹਾਂਜੀ।
ਉੱਥੇ ਜਾ ਕੇ ਤੁਸੀਂ ਉਹਨਾਂ ਨੂੰ ਧਮਕੀਆਂ ਦਿੰਦੇ ਆ ਤੇ ਉਹ ਬੀਬੀ ਦੀ ਤੁਸੀਂ ਸਾਰ ਕਿਉਂ ਨਾ ਲਈ?
ਸਹੀ। ਹੂੰ। ਬਿਲਕੁਲ ਜੀ।
ਜਿਹੜੀ ਤੁਸੀਂ ਗੱਲ ਕਹਿੰਦੇ ਆ ਵੀ ਮਹਾਰਾਜ ਦੀ ਬੇਅਬਦੀ ਉਹਨੇ ਕੀਤੀ ਹੈ, ਪੰਜ ਸਰੂਪ ਅਗਨ ਭੇਟ ਕੀ,
ਇੱਥੇ ਬਾਬਾ ਜੀ ਇੱਕ ਮੈਂ ਸਵਾਲ ਕਰਦਾ ਵੀ ਜਿਹੜਾ ਦੋਸ਼ੀ ਹੈਗਾ ਸੀ, ਉਹ ਹੈ ਬੰਦਾ ਕੌਣ ਸੀਗਾ ਉਹ ਬੇਅਦਬੀ ਕਰਨ ਵਾਲਾ ਜਿਹਨੇ ਸਰੂਪਾਂ ਨੂੰ ਅੱਗ ਲਾਈ ਹੈ?
ਵੇਖੋ ਜੀ, ਉਹ ਹੈ ਤਾਂ ਸਿੱਖ ਹੀ, ਉਹਨੇ ਚੋਲਾ ਪਾਇਆ, ਉਹਦਾ ਨਾਂ ਸ਼ਾਇਦ ਪੱਕਾ ਨਹੀਂ ਮੇਰੇ ਯਾਦ, ਉਹਨੂੰ ਬਿੱਲਾ ਬਿੱਲਾ ਕਹਿੰਦੇ ਆ।
ਹੂੰ। ਅੱਛਾ।
ਪਰ ਉਹਨੇ ਜਿਹੜਾ ਟੰਕਵਾਂਜ ਰਚਿਆ ਸੀ, ਉਹ ਪੁੱਛਾਂ ਪੱਛਾਂ ਦੇਣ ਵਾਲਾ ਵੀ ਉਹਨੇ ਬਣਾਇਆ ਹੋਇਆ ਸੀਗਾ, ਤੇ ਇੱਥੋਂ ਹੀ ਉਹ ਗੁਰਦੁਆਰਿਆਂ ਦੇ ਨਾਲ ਉਹਦੀ ਨਹੀਂ ਸੀ ਬਣਦੀ।
ਜੀ।
ਅੱਛਾ, ਉਹ ਜਿਹੜੀ ਗੱਲ ਤੁਸੀਂ ਪੁੱਛਣੀ ਚਾਹੁੰਦੇ ਹੈ ਵੀ ਉੱਥੇ ਮਹਾਰਾਜ ਦੀ ਬੇਅਦਬੀ ਹੋਈ ਹੈ, ਵੀ ਇਹਨਾਂ ਨੇ ਪ੍ਰਬੰਧ ਨਹੀਂ ਕੀਤੇ, ਤੇ 328 ਸਰੂਪ ਗੁਰੂ ਗ੍ਰੰਥ ਸਾਹਿਬ ਦੇ ਹਰਿਮੰਦਰ ਸਾਹਿਬ ਦੇ ਵਿੱਚੋਂ ਗੁੰਮ ਹੋਏ ਹੈ।
ਹੂੰ। ਜੀ।
ਜਿਸ ਵੇਲੇ ਅਕਾਲ ਤਖਤ ਦਾ ਜਥੇਦਾਰ ਸੀ ਗਿਆਨੀ ਹਰਪ੍ਰੀਤ, ਉਦੋਂ ਇਹਨਾਂ ਨੇ ਕਿਹਾ ਸੀ ਵੀ ਅਸੀਂ ਉਹ ਬੰਦੇ ਵੀ ਫੜਾਂਗੇ, ਅਸੀਂ ਉਹਨਾਂ ਨੂੰ ਸਜ਼ਾਵਾਂ ਵੀ ਦੇਵਾਂਗੇ, ਉਹ ਦੱਸਾਂਗੇ ਵੀ ਉਹ 328 ਸਰੂਪ ਕਿੱਥੇ ਗਏ।
ਹਾਂਜੀ। ਹੂੰ। ਬਿਲਕੁਲ ਜੀ।
ਉਹ ਤਾਂ ਉਹਨਾਂ ਦੀ ਗਲਤੀ ਹੋ ਗਈ, ਉਹ ਘਰਾਂ 'ਚ ਜਾ ਕੇ ਸੌਂ ਗਏ। ਤੇ ਤੁਹਾਡਾ ਕਿੱਡਾ ਵੱਡਾ ਪ੍ਰਬੰਧ ਹੈ ਹਰਿਮੰਦਰ ਸਾਹਿਬ ਦੇ ਵਿੱਚ ਅਕਾਲ ਤਖਤ ਦੇ ਉੱਤੇ, ਤੇ ਇੱਥੇ ਵੀ ਅਗਨ ਭੇਟ ਹੋਏ ਸੀਗੇ।
ਹਾਂਜੀ। ਹੂੰ।
ਜਿਹੜਾ ਗੁਰਦੁਆਰਾ ਜਿੱਥੇ ਗੁਰੂ ਅਰਜਨ ਦੇਵ ਮਹਾਰਾਜ ਦਾ ਗੁਰਦੁਆਰਾ ਹੈ ਰਾਮਸਰ, ਜਿੱਥੇ ਮਹਾਰਾਜ ਦੇ ਸਰੂਪ ਦੀ ਛਪਾਈ ਹੁੰਦੀ ਹੈ,
ਹਾਂਜੀ। ਅੱਛਾ ਜੀ।
ਇੱਥੇ ਵੀ ਗੁਰੂ ਗ੍ਰੰਥ ਸਾਹਿਬ ਦੇ 40 ਦੇ ਨੇੜੇ ਸਰੂਪ ਅਗਨ ਭੇਟ ਹੋਏ ਸੀਗੇ। ਜਿਹੜੇ ਬੈੱਡ ਸੀ ਉਹ ਵੀ ਅਗਨ ਭੇਟ ਹੋਏ ਸੀ।
ਜੀ।
ਸਮਝਿਆ ਜੀ? ਉਹਨਾਂ ਨੂੰ ਤੁਸੀਂ ਲੁਕੋ ਲਿਆ,
ਹੂੰ।
ਲੋਕਾਂ ਦੇ ਸਾਹਮਣੇ ਉਹ ਨਹੀਂ ਆਉਣ ਦਿੱਤੇ, ਉਹਨਾਂ ਦੀ ਗਿਣਤੀ ਸਹੀ ਨਹੀਂ ਆਉਣ ਦਿੱਤੀ ਹੈ।
ਹੂੰ।
ਉਹਨਾਂ ਦਾ ਜਿਹੜਾ ਪਛੋਤਾਪ ਦਾ ਅਖੰਡ ਪਾਠ ਸੰਗਤ ਰਖਾਉਂਦੀ, ਉਹ ਤੁਸੀਂ ਨਹੀਂ ਰਖਾਇਆ। ਬਾਅਦ ਦੇ ਵਿੱਚ ਜਦੋਂ ਰੌਲਾ ਪਿਆ ਤੇ ਫੇਰ ਜਦੋਂ ਰੌਲਾ ਪਿਆ ਫੇਰ ਉਹ ਪਛੋਤਾਪ ਦੇ ਅਖੰਡ ਪਾਠ ਕਰਾਈ।
ਅੱਛਾ ਜੀ। ਹੂੰ।
ਬਗਾਨਿਆਂ ਨੂੰ ਦੋਸ਼ ਦੇਣਾ, ਉੱਥੇ ਜਾ ਕੇ ਚੌਧਰ ਬਣਾਉਣੀ ਵੀ ਅਸੀਂ ਬੜੇ ਗੁਰੂ ਗ੍ਰੰਥ ਸਾਹਿਬ ਦੇ ਸਾਨੂੰ ਹਮਦਰਦੀ ਹੈ, ਤੇ ਤੁਸੀਂ ਕੀ ਕਰ ਰਹੇ ਹੋ?
ਜੀ। ਹੂੰ।
ਤੁਹਾਡੇ ਰਾਜ ਦੇ ਵਿੱਚ ਕਿੰਨੀ ਮਹਾਰਾਜ ਦੀ ਬੇਅਦਬੀ ਹੋਈ ਹੈ, ਤੁਸੀਂ ਦੱਸੋ ਵੀ ਕਿੱਥੇ ਤੁਸੀਂ ਜਾ ਕੇ ਮੌਕੇ ਤੇ ਪਹੁੰਚਦੇ?
ਜੀ। ਹੂੰ।
ਜਿਹੜੀ ਬੀਬੀ ਉਹ ਗੋਲੂ ਕੇ ਮੋੜ ਵਾਲੀ
ਜ਼ਿਲ੍ਹਾ ਮਹਿਤਾਬਗੜ੍ਹ, ਗੁਰਦੁਆਰਾ ਗੋਲੂਵਾਲਾ
ਦੇ ਉੱਤੇ ਕਿੰਨਾ ਹਮਲਾ ਹੋਇਆ, ਅੱਜ ਉਹਦੇ ਵਿੱਚ ਪੁਲਿਸ ਵੜ ਕੇ ਬੈਠੀ ਹੈ।
ਜੀ।
ਤੁਸੀਂ ਦੱਸੋ ਵੀ ਉਹ ਜਿਹਨਾਂ ਦੇ ਸੱਟਾਂ ਵੱਜੀਆਂ ਉਹਨਾਂ ਦਾ ਇਲਾਜ ਕੌਣ ਕਰਾ ਰਿਹਾ?
ਬਿਲਕੁਲ।
ਉੱਥੋਂ ਪੁਲਿਸ, ਜਿਹੜੀ ਪੁਲਿਸ ਬੈਠੀ ਹੈ ਉਹਨੂੰ ਕੱਢਣ ਦਾ ਤੁਹਾਡਾ ਵਿੱਚੋਂ ਦੂਜਾ ਵੀ ਕੀ ਵਿਚਾਰ ਹੈ?
ਚਲੋ ਬਾਬਾ ਹਮੀਰ ਸਿੰਘ ਜੀ, ਮੈਂ ਅਗਲਾ ਸਵਾਲ ਕਰਦਾ ਵੀ ਜਿਸ ਤਰ੍ਹਾਂ ਰਾਜਸਥਾਨ ਗੁਰਦੁਆਰਾ ਦੇ ਜਿਹੜੇ ਮੁੱਖ ਸੇਵਾਦਾਰ ਸੀਗੇ ਤੇਜਿੰਦਰਪਾਲ ਸਿੰਘ ਟਿੰਮਾ, ਜਿਹੜੇ ਮਤਲਬ ਕਿ ਸੱਚ ਦੀ ਆਵਾਜ਼ ਨੂੰ ਚੁੱਕਦੇ ਸੀਗੇ, ਗੁਰਦੁਆਰਿਆਂ ਦੇ ਜਿਹੜੇ ਮਸਲੇ ਸੀਗੇ ਸੋਸ਼ਲ ਮੀਡੀਆ ਤੇ ਬੋਲਦੇ ਸੀਗੇ, ਸੋ ਉਹਨਾਂ ਦਾ ਬਿਆਨ ਸੀ ਕਿ ਵੀ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਪੰਜਾਬ ਦੀਆਂ ਹੈਗੀਆਂ, ਅਕਾਲ ਤਖਤ ਸਾਹਿਬ ਵੀ ਜਾਂ SGPC, ਜਿੰਨੀਆਂ ਵੀ ਜਥੇਬੰਦੀਆਂ ਨੇ ਸਾਡੇ ਨਾਲ ਹੈਗੀਆਂ ਨੇ ਤੇ ਅਸੀਂ ਗੁਰਦੁਆਰੇ ਸਾਹਿਬ ਦਾ ਕਬਜ਼ਾ ਛੁਡਾਵਾਂਗੇ।
ਹਾਂਜੀ,
ਹਾਂਜੀ।
ਵੇਖੋ ਜੀ, ਇੱਕ ਬੰਦੇ ਦੇ ਜਥੇਦਾਰ ਜੀ ਇਹ ਵੱਸ ਦੀ ਗੱਲ ਨਹੀਂ, ਗੌਰਮੈਂਟ ਉੱਥੋਂ ਦੀ ਸਾਰੀ ਆਪਣੇ ਉਲਟ ਹੋਈ ਖੜੀ ਹੈ ਸਾਰਾ ਉਹ ਜਿਹੜਾ ਸ਼ਹਿਰ ਹੈ ਉਹ ਉਲਟ ਹੋਇਆ ਖੜਾ ਹੈ, ਇਕੱਲੇ ਟਿੰਮੇ ਦੇ ਉਹ ਵੱਸ ਦੀ ਗੱਲ ਨਹੀਂ।
ਜੀ।
ਇਹ ਜਿਹੜਾ ਮਸਲਾ ਸੀ ਇਹ ਸੀ ਅਕਾਲ ਤਖਤ ਦਾ ਫਰਜ਼ ਬਣਦਾ, ਨਿਹੰਗ ਸਿੰਘ ਜਥੇਬੰਦੀਆਂ ਦਾ ਫਰਜ਼ ਬਣਦਾ ਸੀ ਸਮਝਿਆ ਜੀ, ਵੀ ਸਾਰੀਆਂ ਇਕੱਠੀਆਂ ਹੋ ਕੇ ਉੱਥੇ ਪਹੁੰਚਦੀਆਂ, ਉਹਨਾਂ ਦੀ ਜਾ ਕੇ ਸਾਰ ਲੈਂਦੇ, ਉਹਨਾਂ ਦਾ ਜਾ ਕੇ ਦੁੱਖ ਪੁੱਛਦੇ।
ਜੀ,
ਅੱਜ ਤੀਕ ਸਿਰਫ ਬਿਆਨ ਹੀ ਦੇਣੇ ਇਕੱਲੇ, ਵੀ ਇਕੱਲੇ ਬਿਆਨ ਦੇ ਕੇ ਸਾਰ ਦੇਣਾ, ਤੇ ਉਹਨਾਂ ਦੇ ਉੱਤੇ ਜੋ ਬਣੀ ਹੋਈ ਹੈ ਉਹਨਾਂ ਨੂੰ ਜਾ ਕੇ ਪੁੱਛੋ ਵੀ ਉਹਨਾਂ ਨਾਲ ਕੀ ਬੀਤਦੀ ਹੈ।
ਬਾਬਾ ਹਮੀਰ ਸਿੰਘ ਜੀ, ਇਹ ਜਥੇਬੰਦੀਆਂ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਉੱਥੇ ਪਹੁੰਚਦੀਆਂ ਕਿਉਂ ਨਹੀਂ ਭਲਾ?
ਪਹੁੰਚਦੀਆਂ ਇਉਂ ਨਹੀਂ, ਸਾਰੀਆਂ ਜਿਹੜੀਆਂ ਜਥੇਬੰਦੀਆਂ ਨਾ ਇਹ ਸਭ ਖਰੀਦੀਆਂ ਗਈਆਂ। ਜਿਵੇਂ ਇਹਦੇ ਵਿੱਚ ਉਹਨਾਂ ਦਾ ਨਾਂ ਆਇਆ ਸੀਗਾ, ਜਿਵੇਂ ਉਹ ਨਿਹੰਗ ਸਿੰਘ ਸੀਗੇ, ਉਹ ਕਹਿਣ ਲੱਗੇ ਵੀ ਅਸੀਂ ਮੇਜਰ ਸਿੰਘ ਸੋਢੀ ਦੇ ਬੰਦੇ ਆਂ।
ਹਾਂਜੀ।
ਵੀ ਨਿਹੰਗ ਸਿੰਘ ਜਿਹੜੇ ਬੰਦੇ ਸੀਗੇ ਜਿਹੜੇ ਬੀਬੀ ਦੇ ਖਿਲਾਫ ਗਏ ਸੀ, ਵੇਖੋ ਉਹਨਾਂ ਨੇ ਕਿੱਡਾ ਝੂਠ ਮਾਰਿਆ ਵੀ ਪਹਿਲਾਂ ਤਾਂ ਕਹਿਣ ਲੱਗੇ ਵੀ ਸਾਨੂੰ ਗੁਰਦੁਆਰੇ ਦੇ ਵਿੱਚ ਦਾਖਲ ਹੀ ਨਹੀਂ ਹੋਣ ਦਿੰਦੀ ਜਿਹੜੀ ਇੱਥੋਂ ਦੀ ਪੁਲਿਸ ਹੈ
ਜੀ,
ਵੀ ਅਸੀਂ ਮੱਥਾ ਟੇਕਣ ਜਾਣਾ ਸੀ। ਫੇਰ ਉਦੋਂ ਪਿੱਛੋਂ ਉਸੇ ਪੁਲਿਸ ਦੇ ਨਾਲ ਤਾਂ ਉਹ ਮਿਲੇ ਹੋਏ ਸੀ ਗੁਰਦੁਆਰੇ ਤੇ ਕਬਜ਼ਾ ਕਰਕੇ, ਤੇ ਫਿਰ ਉਹੀ ਬੰਦੇ ਬਿਆਨ ਇਹ ਦਿੰਦੇ ਐ ਵੀ ਇਹ ਬੀਬੀ 15 ਸਾਲ ਦੀ ਗੁਰਦੁਆਰੇ ਦੇ ਵਿੱਚ ਵੀਰ ਕੇ ਬੈਠੀ ਸੀ ਤੇ ਹੁਣ ਅਸੀਂ ਇਹਨੂੰ ਕੱਢ ਕੇ ਤੇ ਅਸੀਂ ਕਬਜ਼ਾ ਪਿੰਡ ਵਾਲੇ ਲੋਕਾਂ ਨੂੰ ਦਵਾਤਾ ਹੈ ਸਮਝਿਆ ਜੀ?
ਜੀ ਜੀ, ਜੀ।
ਇਹ ਸਾਰੇ ਸਰਕਾਰੀਏ ਹੋ ਚੁੱਕੇ ਐ, ਇਹ ਗੁਰੂ ਨੂੰ ਬਦਾਵਾ ਦੇ ਚੁੱਕੇ ਐ, ਗੁਰੂ ਦਾ ਇਹਨਾਂ ਨੂੰ ਕੋਈ ਭੈ ਨਹੀਂ
ਜੀ।
ਖਬਰਾਂ ਇਹਨਾਂ ਨੇ ਹੁਣੇ ਮੇਜਰ ਸਿੰਘ ਸੋਢੀ ਜਵਾਬ ਦੇਵੇ ਵੀ ਜਿਹੜਾ ਉਹ ਗੁਰਦੁਆਰੇ ਤੇ ਹਮਲਾ ਹੋਇਆ, ਬੀਬੀ ਤੇ ਹਮਲਾ ਹੋਇਆ, ਸਿੰਘਾਂ ਦੇ ਸੱਟਾਂ ਮਾਰੀਆਂ, ਵੀ ਤੁਸੀਂ ਉਹ ਤੁਹਾਡਾ ਨਾਂ ਲੈ ਰਹੇ ਹੈ ਵੀ ਅਸੀਂ ਮੇਜਰ ਸਿੰਘ ਸੋਢੀ ਦੇ ਬੰਦੇ ਆਂ, ਤੇ ਤੂੰ ਸਪਸ਼ਟ ਕਰਕੇ ਕੌਮ ਨੂੰ ਦੱਸ ਵੀ ਤੁਸੀਂ ਅੰਮ੍ਰਿਤਧਾਰੀਆਂ ਦੇ ਤੇ ਗੁਰਦੁਆਰੇ ਦੇ ਨਾਲ ਹੈ ਕਿ ਉਹ ਜਿਹੜੇ ਦੁਸ਼ਟ ਗੁਰਦੁਆਰੇ ਦੇ ਵਿੱਚ ਵੜੇ ਹੈ ਕਿ ਤੁਸੀਂ ਉਹਨਾਂ ਦੇ ਨਾਲ ਹੈ।
ਚਲੋ ਬਾਬਾ ਹਮੀਰ ਸਿੰਘ ਜੀ, ਮੈਂ ਕਹਿੰਦਾ ਵੀ ਥੋੜੇ ਸ਼ਬਦਾਂ 'ਚ ਗੱਲ ਰੱਖੋ ਕਿ ਜਿਸ ਤਰ੍ਹਾਂ ਜਿਹੜੀਆਂ ਸਿੱਖ ਜਥੇਬੰਦੀਆਂ ਹੈਗੀਆਂ ਨੇ, ਬੁੱਧੀਮਾਨ ਲੋਕ ਹੈਗੇ ਨੇ ਸਿੱਖਾਂ ਦੇ ਜਿਹੜੇ ਮੇਨ ਆਗੂ ਹੈਗੇ ਨੇ ਜਾਂ ਜਥੇਬੰਦੀ ਜਿਹੜੀ ਜਥੇਬੰਦੀਆਂ ਹੱਕ ਦੀ ਆਵਾਜ਼ ਚੁੱਕਦੀਆਂ ਨੇ ਸੱਚ ਦੇ ਹੱਕ ਦੀ, ਉਹ ਹੁਣ ਕਿਸ ਤੇ ਕੁਝ ਵੱਡਾ ਸਟੈਂਡ ਲੈਣਗੀਆਂ ਦੋਵੇਂ ਫੈਸਲਿਆਂ ਤੇ?
ਮੈਨੂੰ ਉਮੀਦ ਨਹੀਂ, ਜੇਕਰ ਅੱਜ 10-15 ਦਿਨ ਹੋ ਗਏ ਉਹਨਾਂ ਤੇ ਹਮਲਾ ਹੋਇਆ ਨੂੰ, ਗੁਰਦੁਆਰੇ ਦੇ ਵਿੱਚੋਂ ਉਹਨਾਂ ਵਿਚਾਰਿਆਂ ਨੂੰ ਕੱਢਿਆ ਹੋਇਆ, ਅੱਜ ਤੀਕ ਕੋਈ ਜਥੇਬੰਦੀ ਨਹੀਂ ਪਹੁੰਚੀ
ਹਾਂਜੀ, ਜੀ।
ਸਾਡੇ ਅਕਾਲ ਤਖਤ ਦੇ ਪੰਜਾਂ ਅਕਾਲ ਤਖਤਾਂ ਦੇ ਜਥੇਦਾਰ ਕੀ ਕਰ ਰਹੇ ਹੈ?
ਜੀ।
ਨਿਹੰਗ ਸਿੰਘ ਜਥੇਬੰਦੀਆਂ ਉਹ ਕੀ ਕਰ ਰਹੀਆਂ?
ਜੀ ਜੀ।
ਦਮਦਮੀ ਟਕਸਾਲ ਦੇ ਮੁਖੀ ਉਹ ਤਿੰਨੇ ਕੀ ਕਰ ਰਹੇ ਹੈ? ਸੰਤ ਸਮਾਜ ਕੀ ਕਰ ਰਿਹਾ ਹੈ?
ਜੀ।
ਵੀ ਉਹ ਇੱਕ ਬੀਬੀ ਇਕੱਲੀ ਵਿਚਾਰੀ ਉਹ ਮੋਰਚਾ ਲਾਈ ਬੈਠੀ ਹੈ, ਵੀ ਇਹਨਾਂ ਨੂੰ ਸ਼ਰਮ ਨਾਲ ਹੀ ਡੁੱਬ ਕੇ ਮਰ ਜਾਣਾ ਚਾਹੀਦਾ ਵੀ ਉਹ ਇਕੱਲੀ ਬੀਬੀ ਦਾ ਗੁਰਦੁਆਰਾ ਰਹਿ ਗਿਆ ਵਿਚਾਰੀ ਦਾ।
ਜੀ।
ਮੈਂ ਤਾਂ ਇਹ ਵੀ ਉਹਨਾਂ ਵੀ ਤੁਹਾਨੂੰ ਬੀਬੀ ਹੈ ਜਿਹੜੀ ਇਕੱਲੀ ਉਹ ਉਹਨਾਂ ਦੁਸ਼ਟਾਂ ਦੇ ਨਾਲ ਉਹ ਇਕੱਲੀ ਟੱਕਰ ਲਈ ਖੜੀ ਹੈ।
ਬਾਬਾ ਹਮੀਰ ਸਿੰਘ ਜੀ, ਇੱਥੇ ਥੋੜਾ ਜਿਹਾ ਗੱਲ 'ਚ ਫਰਕ ਰਹਿ ਗਿਆ ਦੱਸਣ ਦੇ ਵਿੱਚ। ਜਿਹੜੇ ਲੋਕ ਜਿਨ੍ਹਾਂ ਨੇ ਹਮਲਾ ਕੀਤਾ ਸੀ ਗੁਰਦੁਆਰਾ ਸਾਹਿਬ ਤੇ, ਉਹ ਲੋਕ ਹੈ ਕੌਣ ਸੀਗੇ?
ਉਹ ਉੱਥੋਂ ਦੇ ਸਾਰੇ RSS ਦੇ, BJP ਦੇ ਹਿੰਦੂ ਲੋਕ ਹੈ। ਸਿਰਫ ਉਹਦੇ ਵਿੱਚ ਦੋ ਬੰਦੇ, ਜਿਹੜੀ ਫੋਟੋ ਆਈ ਸੀਗੀ, ਉਹਦੇ ਵਿੱਚ ਸਿਰਫ ਦੋ ਬੰਦੇ ਅੰਮ੍ਰਿਤਧਾਰੀ ਖੜੇ ਵਿੱਚ ਖੜੇ ਆ।
ਹਾਂਜੀ,
ਉਹ ਸਾਰੇ ਦੂਜਾ ਡੁਪਲੀਕੇਟ ਸਿੰਘ ਬਣੇ ਹੋਏ, ਜਿਹੜੇ ਕਹਿੰਦੇ ਕਿ ਨਾ ਵੀ ਸਾਡੀ ਇਹ ਸਾਰਾ ਪਿੰਡ ਸਾਡਾ ਸਿੰਘਾਂ ਦਾ ਹੈ ਤੇ ਇਹ ਕਬਜ਼ਾ ਕਰਕੇ ਬੈਠੀ, ਉੱਥੇ ਕੋਈ ਸਿੰਘ ਨਹੀਂ ਗੇ।
ਜੀ ਜੀ ਜੀ
ਉਹ ਸਾਰੇ ਨਕਲੀ ਪੱਗਾਂ ਬੰਨੀਆਂ ਹੋਈਆਂ ਸੀ, ਜਿਹੜੀ ਉਹ ਵੀਡੀਓ ਵੇਖੀ ਹੈ ਉਹਦੇ ਵਿੱਚ ਕੋਈ ਅੰਮ੍ਰਿਤਧਾਰੀ ਸਿੰਘ ਨਹੀਂ ਗੇ।
ਜੀ, ਜੀ।
ਜਿਨ੍ਹਾਂ ਨੇ ਹਮਲਾ ਕੀਤਾ, ਇਹ ਸਾਰੇ ਬੰਦਿਆਂ ਤੇ ਜਿਹੜੇ ਪਰਚੇ ਹੋਏ ਆ, ਬੰਦੇ ਸਾਰੇ ਬਾਹਰ ਦੇ ਹੈ, ਸਾਰੇ ਉਹ ਬੰਦੇ ਮੁੱਲ ਲਏ ਗਏ ਆ, ਖਰੀਦ ਕੇ ਲਗਾਏ ਹੈ ਪੈਸੇ ਦੇ ਕੇ ਵੀ ਤੁਸੀਂ ਇਹ ਕੰਮ ਕਰ ਦਿਓ।
ਜੀ,
ਤੇ ਉਹ ਜਿਹੜੇ ਪਿੰਡ ਵਾਲੇ ਲੋਕ ਹੈ, ਉਹਨਾਂ ਤੇ ਕੋਈ ਪਰਚਾ ਨਹੀਂ ਹੋਇਆ, ਉਹ ਸਾਰੇ ਬੰਦੇ ਬਾਹਰ ਪਰਚੇ ਚੋਂ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਸੋ ਬਾਬਾ ਹਮੀਰ ਸਿੰਘ ਜੀ, ਜਿਸ ਤਰ੍ਹਾਂ ਤੁਸੀਂ ਰਾਜਸਥਾਨ ਵਾਲੇ ਗੁਰਦੁਆਰਾ ਸਾਹਿਬ ਦੇ ਮੁੱਦੇ ਤੇ ਗੱਲਬਾਤ ਕੀਤੀ ਹੈ, ਜਿਹਦੇ ਤੇ ਗੁੰਡਿਆਂ ਨੇ ਆ ਕੇ ਹਮਲਾ ਕੀਤਾ ਸੀ, ਦੂਜੀ ਗੱਲ ਤੁਸੀਂ ਕੀਤੀ ਹੈਗੀ ਵੀ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਪੰਜ ਸਰੂਪਾਂ ਨੂੰ ਅੱਗ ਲਾਈ ਗਈ ਹੈ। ਸੋ ਜਾਣਕਾਰੀ ਦੇਣ ਵਾਸਤੇ ਦਰਸ਼ਕਾਂ ਨੂੰ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਆਪ ਜੀ ਦਾ ਜੀ ਫੋਨ ਕਰਨ ਤੇ ਜੀ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।